ਅੰਤਰਰਾਸ਼ਟਰੀ ਮਹਿਲਾ ਦਿਵਸ ਜਿਹੜਾ ਪੂਰੇ ਭਾਰਤ ਵਿੱਚ ਬੜੇ ਵੱਡੇ ਪੱਧਰ ਤੇ ਪਿਆਰ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਉਸ ਤਰੀਕੇ ਨਾਲ ਜੇ ਗੱਲ ਕੀਤੀ ਜਾਂਦੀ ਹੈ ਕਿ ਮਹਿਲਾਵਾਂ ਤੇ ਬੜੀਆਂ ਜ਼ਿੰਮੇਵਾਰੀਆਂ ਸੌਂਪੀਆਂ ਜਾਂਦੀਆਂ ਨੇ, ਜਿਸ ਤਰੀਕੇ ਨਾਲ ਵੇਖਿਆ ਜਾਂਦਾ ਕਿ ਮਹਿਲਾਵਾਂ ਜਿੱਥੇ ਘਰ-ਬਾਰ ਸਾਂਭਦੀਆਂ ਨੇ, ਉੱਥੇ ਕਿਤੇ ਨਾ ਕਿਤੇ ਆਪਣੀਆਂ ਦਿੱਤੀਆਂ ਹੋਈਆਂ ਡਿਊਟੀਆਂ ਨੂੰ ਵੀ ਬਾਖੂਬੀ ਨਿਭਾਉਂਦੀਆਂ ਨੇ। ਇਸੇ ਤਰ੍ਹਾਂ ਦੀ ਹੀ ਗੱਲ ਕਰਨ ਲਈ ਅਸੀਂ ਇੱਕ ਹੈੱਡ ਕਾਂਸਟੇਬਲ, ਜੇ ਗੱਲ ਕਰੀਏ ਪੰਜਾਬ ਪੁਲਿਸ ਤੋਂ, ਉਹਨਾਂ ਨਾਲ ਗੱਲ ਕਰਨ ਲਈ ਪਹੁੰਚੇ ਹਾਂ ਨਵਦੀਪ ਕੌਰ ਜੀ ਨਾਲ। ਉਹਨਾਂ ਨਾਲ ਪੂਰੀ ਗੱਲ ਕਰਾਂਗੇ, ਕਿਉਂਕਿ ਜਿੱਥੇ ਉਹਨਾਂ ਦੇ ਉੱਤੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ, ਉੱਥੇ ਨਾਲ ਨਾਲ ਹੀ ਜੇ ਗੱਲ ਕਰੀਏ ਤੇ ਇੱਕ ਡਿਊਟੀ ਦਾ ਵੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਮੋਢਿਆਂ ਉੱਤੇ, ਜਿਹੜਾ ਡਿਊਟੀ ਦਾ ਵੀ ਜਿਹੜਾ ਵੱਡਾ ਭਾਰ ਹੁੰਦਾ ਹੈ। ਸਾਡੇ ਨਾਲ ਨਵਦੀਪ ਕੌਰ ਜੀ ਗੱਲ ਕਰਨਗੇ। ਨਵਦੀਪ ਕੌਰ ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਨਵਦੀਪ ਜੀ ਕੌਰ ਜੀ, ਗੱਲ ਕਰਾਂਗੇ ਆਪਾਂ ਜਿਸ ਤਰੀਕੇ ਨਾਲ ਅੱਜ ਅੰਤਰਰਾਸ਼ਟਰੀ ਜਿਹੜਾ ਮਹਿਲਾ ਦਿਵਸ ਮਨਾਇਆ ਜਾ ਰਿਹਾ, ਬੜੇ ਉਤਸ਼ਾਹ ਹੋ ਕੇ ਸਤਿਕਾਰ ਨਾਲ ਲੋਕੀ ਜਿਹੜਾ ਬੜਾ ਇਸ ਦਿਨ ਮਨਾਉਂਦੇ ਨੇ, ਮਹਿਲਾਵਾਂ ਨੂੰ ਕਾਫੀ ਇਸ ਦਿਨ ਦਾ ਚਾਅ ਹੁੰਦਾ ਹੈ। ਤੁਸੀਂ ਵੀ ਡਿਊਟੀ ਨਿਭਾਉਂਦੇ ਹੋ, ਘਰ ਪਰਿਵਾਰ ਵੀ ਹੈ ਮਗਰ, ਕਿਸ ਤਰੀਕੇ ਨਾਲ ਡਿਊਟੀ ਚੱਲਦੀ?
ਮੈਂ ਨਵਦੀਪ ਕੌਰ ਹੈੱਡ ਕਾਂਸਟੇਬਲ ਬਤੌਰ ਥਾਣਾ ਅਜਨਾਲਾ ਵਿੱਚ ਸਾਂਝ ਕੇਂਦਰ ਵਿੱਚ ਤਾਇਨਾਤ ਹਾਂ ਅਤੇ ਮੁਸ਼ਕਿਲ ਤਾਂ ਚਲੋ ਜੋ ਆਉਂਦੀ ਆਉਂਦੀ ਆ, ਬਟ ਜੋ ਡਿਊਟੀ ਅਸੀਂ ਨਿਭਾਉਣੀ ਆ ਅਤੇ ਅਸੀਂ ਨਿਭਾਉਂਦੇ ਹਾਂ। ਬਾਕੀ ਮੇਰੇ ਬੱਚੇ ਨੇ ਛੋਟੇ, ਉਹਨਾਂ ਦੀ ਵੀ ਕੇਅਰ ਕਰੀਦੀ ਆ ਔਰ ਟਾਈਮ ਸਿਰ ਆਪਣੀ ਡਿਊਟੀ 'ਤੇ ਵੀ ਜਾਈਦਾ ਵਾ। ਇੱਕ ਟਾਈਮ ਦੇ ਨਾਲ ਆਪਣਾ ਸਾਰਾ ਕੁਛ ਹੈ ਨਾ ਲੈਵਲ ਆਪਾਂ ਸਹੀ ਕਰ ਤਰ੍ਹਾਂ ਰੱਖ ਕੇ ਅਤੇ ਆਪਾਂ ਜਿਹੜੀ ਆਪਣੀ ਡਿਊਟੀ ਨਿਭਾਉਂਦੇ ਹਾਂ।
ਪਰ ਜਿੱਥੇ ਆਪਾਂ ਵੇਖਦੇ ਹਾਂ ਕਿ ਤੁਸੀਂ ਡਿਊਟੀ ਦੀ ਗੱਲ ਕੀਤੀ ਹੈ, ਡਿਊਟੀਆਂ ਵੀ ਸਖਤ ਹੁੰਦੀਆਂ ਨੇ ਪੰਜਾਬ ਪੁਲਿਸ ਦੀਆਂ ਜ਼ਿਆਦਾਤਰ, ਕਿ ਪਤਾ ਨਹੀਂ ਕਦੋਂ ਕਿੱਥੇ ਡਿਊਟੀ ਆ ਜਾਣੀ ਆ, ਹੋ ਸਕਦਾ ਰਾਤ ਵੀ ਦੇਰ ਰਾਤ ਮੁੜਨਾ ਪਵੇ, ਪਰ ਛੋਟੇ ਬੱਚਿਆਂ ਦਾ ਵੀ ਕਿਤੇ ਨਾ ਕਿਤੇ ਫਿਰ ਜ਼ਿਆਦਾ ਖਿਆਲ ਆਉਂਦਾ ਹੋਣਾ।
ਹਾਂਜੀ, ਉਹ ਤਾਂ ਹੈ ਹੀ ਆ, ਬਟ ਚਲੋ ਇੱਕ ਫੈਮਿਲੀ ਦਾ ਵੀ ਬੜਾ ਹੁੰਦਾ ਨਾ ਆਪਣੇ ਨਾਲ ਸਾਥ। ਮੇਰੀ ਫੈਮਿਲੀ ਬਹੁਤ ਵਧੀਆ ਵਾ। ਜਦੋਂ ਇਵੇਂ ਦੀ ਡਿਊਟੀ ਆਉਂਦੀ ਆ ਪਿਛਾਂਹ ਤਾਂ ਆਪਾਂ ਹਟ ਨਹੀਂ ਸਕਦੇ, ਬਿਲਕੁਲ ਜਾਈਦਾ ਆਪਣੇ ਟਾਈਮ ਟੂ ਡਿਊਟੀ 'ਤੇ। ਬੱਚਿਆਂ ਦੀ ਕੇਅਰ ਕਰ ਲਈ, ਚਲੋ ਉਹਨਾਂ ਦੇ ਗ੍ਰੈਂਡ ਮਦਰ ਫਾਦਰ ਹੈਗੇ ਨੇ, ਉਹ ਪਿੱਛੋਂ ਧਿਆਨ ਰੱਖਦੇ ਨੇ ਅਤੇ ਖਿਆਲ ਆਉਂਦਾ ਹੈ, ਫੋਨ ਕਰਕੇ ਪੁੱਛ ਲਈਦਾ ਹੈ ਅਤੇ ਆਪਣੀ ਡਿਊਟੀ ਕਰੀਦੀ ਹੈ ਪ੍ਰੋਪਰ।
ਪਰ ਜਿੱਥੇ ਅੱਜ ਵੇਖਿਆ ਕਿ ਆਪਾਂ ਗੱਲ ਕਰ ਰਹੇ ਹਾਂ ਕਿ ਜਿੱਥੇ ਮਹਿਲਾ ਦਿਵਸ ਜਿਹੜਾ ਅੰਤਰਰਾਸ਼ਟਰੀ ਮਹਿਲਾ ਦਿਵਸ ਮਨਾਇਆ ਜਾ ਰਿਹਾ, ਕਿਤੇ ਨਾ ਕਿਤੇ ਜਿਹੜਾ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਧੀਆਂ ਨੂੰ ਅੱਗੇ ਵਧਣ ਨੂੰ ਟਾਈਮ ਨਹੀਂ ਦਿੱਤਾ ਜਾਂਦਾ, ਉਹਨਾਂ ਨੂੰ ਪਲੱਸ ਟੂ ਕਰਵਾ ਕੇ ਘਰਾਂ 'ਚ ਬਿਠਾ ਲਿਆ ਜਾਂਦਾ ਜਾਂ ਤਾਂ ਕੁੜੀਆਂ ਦੇ ਵਿਆਹ ਕਰ ਦਿੱਤੇ ਜਾਂਦੇ ਨੇ, ਕਿਸ ਤਰੀਕੇ?
ਬਿਲਕੁਲ, ਇਹ ਧੀਆਂ ਨੂੰ ਜਿਹੜਾ ਪੜ੍ਹਾਉਣਾ ਚਾਹੀਦਾ ਵਾ। ਮੈਂ ਤਾਂ ਇਸੇ ਗੱਲ ਨੂੰ ਕਹਾਂਗੀ ਵੀ ਇਹਦੇ ਨਾਲ ਹੀ ਸਹਿਮਤ ਹਾਂ ਕਿ ਧੀਆਂ ਨੂੰ ਵੱਧ ਤੋਂ ਵੱਧ ਪੜ੍ਹਾਓ, ਧੀਆਂ ਨੂੰ ਇੱਕ ਬੋਝ ਨਾ ਸਮਝੋ। ਅਸੀਂ ਵੀ ਧੀਆਂ ਵਾਂ ਕਿਸੇ ਦੀਆਂ, ਪੜ੍ਹ ਲਿਖ ਕੇ ਹੈ ਨਾ ਆਪਣੀ ਜੋਬ ਲਈ ਆ, ਜੋਬ ਕਰ ਰਹੀਆਂ ਵਾਂ ਅਤੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਓ ਤਾਂ ਕਿ ਬੱਚੀਆਂ ਆਪਣੇ 'ਤੇ ਡਿਪੈਂਡਡ ਹੋਣ, ਨਾ ਕਿ ਉਹ ਕਿਸੇ ਉੱਪਰ ਡਿਪੈਂਡਡ ਹੋਣ। ਉਹ ਫਰੀ ਆਪਣੀ ਹੈ ਨਾ ਆਪਣੀ ਹਰ ਤਰ੍ਹਾਂ ਦੀ ਮਿਹਨਤ ਕਰਨ, ਆਪਣੀ ਜੋਬ ਕਰਨ, ਆਪਣੇ 'ਤੇ ਸਟੈਂਡ ਹੋਣ, ਉਹਨਾਂ ਨੂੰ ਕਿਸੇ ਅੱਗੇ ਹੱਥ ਨਾ ਫੈਲਾਉਣੇ ਪੈਣ। ਜਿਹੜਾ ਇੰਨਾ ਵੋਇਲੈਂਸ ਹੁੰਦਾ ਵਾ, ਕਿੰਨਾ ਕੁਛ ਹੋ ਰਿਹਾ ਲੜਕੀਆਂ ਨਾਲ, ਅਸੀਂ ਥਾਣੇ ਵਿੱਚ ਵੀ ਦੇਖਦੇ ਹਾਂ, ਨਿਊਜ਼ 'ਚ ਵੀ ਸੁਣਦੇ ਹਾਂ। ਉਹ ਇਸ ਉਸਦਾ ਇਹੀ ਕਾਰਨ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾ ਨਹੀਂ ਰਹੇ, ਅਸੀਂ ਉਹਨਾਂ ਨੂੰ ਪੜ੍ਹਾ ਨਹੀਂ ਰਹੇ, ਉਹਨਾਂ ਨੂੰ ਅਸੀਂ ਡਰ ਕੇ ਉਹਨਾਂ ਦਾ ਵਿਆਹ ਕਰ ਦਿੰਦੇ ਹਾਂ ਅਤੇ ਉਹ ਸਾਰੀਆਂ ਚੀਜ਼ਾਂ ਇਹੀ ਕੁਛ ਅਸੀਂ ਛੋਟੀ ਉਮਰ 'ਚ ਉਹਨਾਂ ਨੂੰ ਵਿਆਹ ਦਿੰਦੇ ਹਾਂ ਅਤੇ ਉਹ ਸਾਰੀ ਜਿਹੜੀ ਉਹਨਾਂ ਨੂੰ ਨਹੀਂ ਸਮਝ ਹੁੰਦੀ ਇੰਨੀ, ਕਿਉਂਕਿ ਉਹ ਬਾਹਰ ਅੰਦਰ ਤਾਂ ਗਈਆਂ ਹੀ ਨਹੀਂ ਹੁੰਦੀਆਂ, ਉਹਨਾਂ ਨੂੰ ਆਪਣੇ ਰਾਈਟਸ ਹੀ ਨਹੀਂ ਪਤਾ ਹੁੰਦੇ ਅਤੇ ਇਸ ਕਰਕੇ ਉਹ ਸਾਰੀਆਂ ਪ੍ਰੋਬਲਮਸ ਕ੍ਰੀਏਟ ਹੁੰਦੀਆਂ ਨੇ।
ਪਰ ਨਵਦੀਪ ਜੀ, ਜਿੱਦਾਂ ਅੱਜ ਆਪਾਂ ਜੇ ਗੱਲ ਫਿਰ ਹੁੰਦੀ ਹੈ ਕਿ ਅੰਤਰਰਾਸ਼ਟਰੀ ਮਹਿਲਾ ਦਿਵਸ ਮਨਾਇਆ ਜਾਂਦਾ ਵਾ, ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜੇ ਲੋਕ ਨੇ ਉਹ ਭਰੂਣ ਹੱਤਿਆ ਕਰਦੇ ਨੇ, ਧੀਆਂ ਨੂੰ ਜੰਮਣ ਹੀ ਨਹੀਂ ਦਿੰਦੇ।
ਉਹ ਤਾਂ ਇੱਕ ਬਹੁਤ ਹੀ ਵੱਡੀ ਗਲਤ ਗੱਲ ਹੈ, ਬਟ ਮੈਨੂੰ ਲੱਗਦਾ ਹੈ ਕਿ ਸਰਕਾਰਾਂ ਨੇ, ਗੌਰਮੈਂਟ ਨੇ, ਹਰ ਇੱਕ ਨੇ ਕਾਫੀ ਕੁਛ ਕੀਤਾ ਹੋਇਆ ਇਸ ਬਾਰੇ ਕਿ ਭਰੂਣ ਹੱਤਿਆ ਰੋਕੀ ਜਾਵੇ। ਅਤੇ ਮੈਂ ਇਹੀ ਗੁਜ਼ਾਰਿਸ਼ ਕਰਾਂਗੀ, ਅੱਜ ਮਹਿਲਾ ਦਿਵਸ ਆ, ਇਹਦੇ ਉੱਪਰ ਬਿਲਕੁਲ ਸਾਰੇ ਜਿਹੜੇ ਜੋ ਵੇਖਦੇ ਨੇ, ਜੋ ਇਹਨਾਂ ਨੂੰ ਹੈ ਨਾ ਧੀਆਂ ਨੂੰ ਰਿਸਪੈਕਟ ਦਿੰਦੇ ਨੇ, ਅਤੇ ਇਹੀ ਕਹਿਣਾ ਚਾਹੁੰਦੀ ਹਾਂ ਕਿ ਨਹੀਂ, ਇਹ ਭਰੂਣ ਹੱਤਿਆ ਬਿਲਕੁਲ ਰੋਕਣੀ ਚਾਹੀਦੀ ਆ, ਹਰ ਇੱਕ ਨੂੰ ਰੋਕਣੀ ਚਾਹੀਦੀ ਆ, ਹਰ ਇੱਕ ਨੂੰ। ਗੌਰਮੈਂਟ ਤਾਂ ਕਰੇਗੀ ਹੀ ਕਰੇਗੀ, ਬਟ ਸਾਨੂੰ ਹੀ ਪਹਿਲ ਕਰਨੀ ਚਾਹੀਦੀ ਆ ਇਸ ਚੀਜ਼ ਲਈ ਕਿ ਸਾਨੂੰ ਹੀ ਇਸ ਚੀਜ਼ ਨੂੰ ਰੋਕਣਾ ਚਾਹੀਦਾ ਵਾ, ਔਰ ਧੀਆਂ ਹੀ ਸਭ ਵੱਧ ਦੁੱਖ ਸੁੱਖ ਕਰਦੀਆਂ ਨੇ।
ਪਰ ਜਿੱਥੇ ਨਵਦੀਪ ਜੀ ਅੱਜ ਗੱਲ ਕੀਤੀ ਜਾਂਦੀ ਆ ਤੁਹਾਡੀ ਡਿਊਟੀ ਦੀ, ਫਿਰ ਗੱਲ ਕਰਾਂਗੇ ਡਿਊਟੀ ਦੀ ਕਿ ਇੱਕ ਪਾਸੇ ਡਿਊਟੀ ਆ, ਦੂਜੇ ਪਾਸੇ ਬੱਚੇ ਛੋਟੇ ਆ, ਕਿਤੇ ਫਿਰ ਬੱਚਿਆਂ ਦਾ ਵੀ ਕਿਤੇ ਨਾ ਫੋਨ ਆਉਂਦਾ ਨਾ ਵੀ ਮੰਮਾ ਜਲਦੀ ਆ ਜਾਓ ਘਰ, ਅਸੀਂ ਜੀਅ ਨਹੀਂ ਲੱਗ ਰਿਹਾ?
ਹਾਂਜੀ, ਆਉਂਦਾ ਹੈ, ਬਟ ਚਲੋ ਉਹਨਾਂ ਨੂੰ ਫੋਨ 'ਤੇ ਗੱਲ ਕਰਕੇ ਕੋਈ ਨਾ ਕੋਈ ਬਹਾਨਾ ਦੇ ਕੇ ਟਾਲ ਦਈਦਾ ਹੈ, ਪਰ ਡਿਊਟੀ ਤਾਂ ਫਿਰ ਕਰਨੀ ਪੈਣੀ, ਡਿਊਟੀ ਸਭ ਤੋਂ ਪਹਿਲਾਂ।
ਕੀ ਮੈਸੇਜ ਦੇਣਾ ਚਾਹੋਗੇ ਅੱਜ ਮਹਿਲਾ ਦਿਵਸ ਦੇ ਮੌਕੇ ਤੇ? ਕੀ ਲੋਕ ਕਹਿਣਾ ਚਾਹੋਗੇ ਉਹਨਾਂ ਲੋਕਾਂ ਨੂੰ ਜਿਹੜੇ ਧੀਆਂ ਦੀ ਕਦਰ ਨਹੀਂ ਕਰਦੇ, ਜਿਹੜੇ ਧੀਆਂ ਨੂੰ ਪੜ੍ਹਾਉਣਾ ਨਹੀਂ ਚਾਹੁੰਦੇ, ਅਗਾੜੀ ਅੱਗੇ ਘਰਾਂ 'ਚ ਬਿਠਾ ਲੈਂਦੇ, ਕੀ ਮੈਸੇਜ ਦੇਣਾ ਚਾਹੁੰਦੇ ਉਹਨਾਂ ਨੂੰ?
ਮੈਂ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਵੱਧ ਤੋਂ ਵੱਧ ਆਪਣੇ ਧੀਆਂ ਨੂੰ ਪਿਆਰ ਦਿਓ। ਜਿੰਨਾ ਤੁਸੀਂ ਆਪਣੇ ਪੁੱਤਰਾਂ ਨੂੰ ਪਿਆਰ ਦਿੰਦੇ ਹੋ, ਓਨਾ ਹੀ ਬਰਾਬਰ ਦਾ ਧੀਆਂ ਨੂੰ ਪਿਆਰ ਦਿਓ ਔਰ ਉਹਨਾਂ ਨੂੰ ਪੜ੍ਹਾਓ ਲਿਖਾਓ। ਉਹ ਜੋ ਕਰਨਾ ਚਾਹੁੰਦੀਆਂ ਨੇ ਉਹਨਾਂ ਨੂੰ ਕਰਨ ਦਿਓ। ਉਹਨਾਂ ਦਾ ਜਿਸ ਵੱਲ ਵੀ ਧਿਆਨ ਵਾ, ਉਹਨਾਂ ਦੀ ਜੋ ਇੱਛਾ ਵਾ, ਜੋ ਬਣਨਾ ਚਾਹੁੰਦੀਆਂ ਨੇ, ਉਹਨਾਂ ਦੀ ਸਪੋਰਟ ਕਰੋ ਕਿ ਉਹ ਬਣਨ, ਪੜ੍ਹਨ ਲਿਖਣ ਅਤੇ ਆਪਣਾ ਮਾਪਿਆਂ ਦਾ, ਟੀਚਰਸ ਦਾ, ਹਰ ਇੱਕ ਦਾ ਨਾਮ ਰੋਸ਼ਨ ਕਰਨ।
ਠੀਕ ਹੈ। ਦਰਸ਼ਕੋ, ਅਸੀਂ ਤੁਹਾਨੂੰ ਮਿਲਾ ਰਹੇ ਸੀ ਨਵਦੀਪ ਕੌਰ ਜੀ ਨਾਲ, ਜੋ ਹੈੱਡ ਕਾਂਸਟੇਬਲ ਨੇ। ਜਿਸ ਤਰੀਕੇ ਨਾਲ ਉਹਨਾਂ ਨੇ ਅੱਜ ਅ, ਅੰਤਰਰਾਸ਼ਟਰੀ ਮਹਿਲਾ ਦਿਵਸ ਦੇ ਮੌਕੇ ਤੇ ਦੱਸਿਆ ਕਿ ਧੀਆਂ ਦਾ ਸਤਿਕਾਰ ਹੋਣਾ ਚਾਹੀਦਾ, ਧੀਆਂ ਨੂੰ ਪੜ੍ਹਾਉਣਾ ਚਾਹੀਦਾ ਹੈ, ਧੀਆਂ ਨੂੰ ਅ, ਲਿਖਾਉਣਾ ਚਾਹੀਦਾ। ਧੀਆਂ ਜਿਹੜੀਆਂ ਨੇ ਵੱਡੇ ਅਹੁਦਿਆਂ 'ਤੇ ਪਹੁੰਚ ਸਕਦੀਆਂ ਨੇ, ਵੱਡੀਆਂ ਆਫੀਸਰ ਬਣ ਸਕਦੀਆਂ। ਜਿਸ ਤਰੀਕੇ ਉਹਨਾਂ ਨੇ ਆਪਣੀ ਮਿਸਾਲ ਦਿੱਤੀ ਹੈ ਕਿ ਮੈਂ ਵੀ ਇੱਕ ਧੀ ਹਾਂ, ਪਰ ਮੈਂ ਅੱਜ ਇੱਕ ਚੰਗੀ ਭਲੀ ਨੌਕਰੀ ਕਰਦੀ ਪਈ ਹਾਂ ਅਤੇ ਜਿੱਥੇ ਮੈਂ ਦੇਸ਼ ਦੀ ਸੇਵਾ ਕਰਦੀ ਪਈ ਹਾਂ, ਉੱਥੇ ਨਾਲ ਨਾਲ ਮੈਂ ਇਨਸਾਫ ਵੀ ਲੋਕਾਂ ਦਾ ਕਰਦੀ ਪਈ ਹਾਂ। ਬਾਕੀ ਅਸੀਂ ਵੀ ਆਪਣੇ INDIA NEWS PUNJAB ਤੋਂ ਸਾਰਿਆਂ ਨੂੰ ਇਹੀ ਸਲਾਹ ਦੇਵਾਂਗੇ, ਇੱਕ ਮੈਸੇਜ ਦੇਵਾਂਗੇ ਕਿ ਉਹ ਵੀ ਵੀਰ ਜਿਹੜੇ ਵੀ ਇਹ ਭਰੂਣ ਹੱਤਿਆ ਵਰਗੀਆਂ ਜਿਹੜੀਆਂ ਘਿਨਾਉਣੀਆਂ ਜਿਹੜੀਆਂ ਕੰਮ ਕਰਦੇ ਨੇ, ਉਹਨਾਂ ਨੂੰ ਇਹਨਾਂ ਤੋਂ ਬਾਹਰ ਆਉਣਾ ਚਾਹੀਦਾ ਅਤੇ ਧੀਆਂ ਦਾ ਸਤਿਕਾਰ ਕਰਨਾ ਚਾਹੀਦਾ। ਬਾਕੀ ਤੁਸੀਂ ਜੁੜੇ ਰਹੋ ਇੱਦਾਂ ਹੀ INDIA NEWS PUNJAB ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।